Dhaliwal ਨੂੰ ਰਿਲੀਜ਼ ਕਰ ਦਿੱਤਾ ਗਿਆ। ਪਿੰਕੀ ਧਾਲੀਵਾਲ ਬਾਹਰ ਆਏ ਨੇ ਹੱਥ ਜੋੜ ਕੇ। ਐਲੀਗੇਸ਼ਨ ਸੀ ਸੁਨੰਦਾ ਸ਼ਰਮਾ ਦੇ ਵੱਲੋਂ ਲਾਏ ਗਏ ਸੀਗੇ, ਸਪੈਸੀਫਿਕ ਇੱਕ ਕੇਸ ਦੇ ਵਿੱਚ ਜਾਂ ਪੂਰਾ ਆਰਡਰ ਕੀ ਸੀਗਾ, ਤੁਸੀਂ ਥੋੜਾ ਬਰੀਫ ਕਰ ਸਕਦੇ ਹੋ?
ਜੀ।
ਕੋਈ ਅਗਲਾ ਐਕਸ਼ਨ ਦੇ ਬਾਰੇ ਜਾਂ ਕੀ ਕੋਈ ਅਗਲੀ ਪ੍ਰੋਸੀਡਿੰਗਸ ਕੀ ਹੋਣਗੀਆਂ, ਤੁਹਾਡੇ ਵੱਲੋਂ ਵੀ ਕੋਈ ਤਿਆਰੀ ਕੀਤੀ ਗਈ ਜਾਂ ਕੋਈ ਲੀਗਲੀ ਤੌਰ ਤੇ, ਜਿਵੇਂ ਕਿ ਹੋਰ ਵੀ ਸਿੰਗਰ ਆਏ ਆ ਜਾਂ ਹੋਰ ਵੀ ਜਿਨ੍ਹਾਂ ਦੇ ਵੱਲੋਂ ਕੰਪਲੇਂਟਸ ਦਿੱਤੀਆਂ ਗਈਆਂ ਨੇ? ਧਾਲੀਵਾਲ ਨੂੰ ਰਿਲੀਜ਼ ਕਰ ਦਿੱਤਾ ਗਿਆ। ਪਿੰਕੀ ਧਾਲੀਵਾਲ ਬਾਹਰ ਆਏ ਨੇ ਹੱਥ ਜੋੜ ਕੇ। ਪਿੰਕੀ ਜੀ, ਕਿਵੇਂ ਦੇਖਦੇ ਹੋ?
ਨਹੀਂ ਜੀ, ਹਟ ਜਾਓ, ਇਲਜ਼ਾਮ ਲਾਏ ਨੇ ਤੁਹਾਡੇ ਉੱਤੇ, ਸ਼੍ਰੀ ਬਰਾੜ ਵੀ ਤੁਹਾਡੇ ਖਿਲਾਫ ਕੁਝ ਸ਼ਿਕਾਇਤਾਂ ਦੇ ਰਹੇ ਨੇ, ਕੁਝ ਕਹਿਣਾ ਚਾਹੋਗੇ ਧਾਲੀਵਾਲ ਸਾਹਿਬ?
ਜਿਹੜਾ ਜੋ ਕੁਝ ਵੀ ਹੋਇਆ
ਕੁਝ ਇੱਕ ਸ਼ਬਦ।
ਕੁਝ ਆਪਦਾ ਪੱਖ ਤਾਂ ਰੱਖੋ, ਕੁਝ ਕਹੋਗੇ? ਧਾਲੀਵਾਲ ਜੋ ਨੇ ਕੁਝ ਬੋਲੇ ਨਹੀਂ, ਰਿਲੀਜ਼ ਕਰ ਦਿੱਤੇ ਗਏ ਆ ਪਿੰਕੀ ਧਾਲੀਵਾਲ ਹੁਣੀ। ਔਰ ਪਿੰਕੀ ਧਾਲੀਵਾਲ ਨੂੰ ਦੇਖ ਸਕਦੇ ਹੋ ਤੁਸੀਂ, ਰਿਲੀਜ਼ ਕਰ ਦਿੱਤਾ ਗਿਆ ਹੈ ਪਿੰਕੀ ਧਾਲੀਵਾਲ ਹੁਣਾਂ ਨੂੰ। ਹਾਈ ਕੋਰਟ ਦੇ ਆਰਡਰ ਸੀਗੇ, ਹਾਈ ਕੋਰਟ ਦੇ ਆਰਡਰਸ ਤੋਂ ਬਾਅਦ ਪਿੰਕੀ ਧਾਲੀਵਾਲ ਨੂੰ ਮਟੌਰ ਥਾਣੇ ਚੋਂ ਲਿਜਾਇਆ ਜਾ ਰਿਹਾ। ਵਕੀਲ ਨੇ ਕੋਸ਼ਿਸ਼ ਕਰਦੇ ਗੱਲਬਾਤ ਕਰਨ ਦੀ। ਬਾਈ ਜੀ, ਹਾਈ ਕੋਰਟ ਦਾ ਆਰਡਰ ਆਇਆ, ਵਕੀਲ ਸਾਹਿਬ ਕੀ ਕਹੋਗੇ ਤੁਸੀਂ ਜੋ ਜਿਹੜਾ ਕੇਸ ਸੀਗਾ ਇਸ ਪੂਰੇ ਮਸਲੇ ਦੇ ਵਿੱਚ?
ਜੀ, ਮਾਨਯੋਗ ਹਾਈ ਕੋਰਟ ਨੇ ਰਿਲੀਜ਼ ਦੇ ਆਰਡਰ ਦਿੱਤੇ ਨੇ, ਉਹ ਅਫਸਰ ਸਾਹਿਬਾਨ ਨੇ ਮੰਨੇ ਆ ਤੇ ਹੁਣ ਡਿਟੇਨੀ ਨੂੰ ਰਿਲੀਜ਼ ਕਰ ਦਿੱਤਾ ਗਿਆ ਜੀ।
ਜਿਹੜੇ ਐਲੀਗੇਸ਼ਨ ਸੀ ਸੁਨੰਦਾ ਸ਼ਰਮਾ ਦੇ ਵੱਲੋਂ ਲਾਏ ਗਏ ਸੀਗੇ, ਸਪੈਸੀਫਿਕ ਇੱਕ ਕੇਸ ਦੇ ਵਿੱਚ ਜਾਂ ਪੂਰਾ ਆਰਡਰ ਕੀ ਸੀਗਾ, ਤੁਸੀਂ ਥੋੜਾ ਬਰੀਫ ਕਰ ਸਕਦੇ ਹੋ?
ਜੀ, ਡਿਟੇਲ ਆਰਡਰ ਤਾਂ ਹਜੇ ਫੋਲੋ ਕਰੂਗਾ ਜੋ ਆਰਡਰ ਸ਼ਾਰਟ ਆਰਡਰ ਦੇ ਵਿੱਚ ਲਿਖਿਆ ਹੋਇਆ। ਬਾਕੀ ਜਿਹੜੀ ਐਲੀਗੇਸ਼ਨ ਦੀ ਗੱਲ ਹੈ ਜੀ, ਕਾਨੂੰਨ ਵਿਵਸਥਾ ਹੈਗੀ ਆ, ਪੂਰਾ ਟਰਾਇਲ ਸਿਸਟਮ ਚੱਲੂਗਾ ਜੀ। ਅਸੀਂ ਹੁਣੇ ਧਾਲੀਵਾਲ ਸਾਹਿਬ ਰਿਲੀਜ਼ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਇਸ ਟਾਈਮ ਕਸਟਡੀ 'ਚ ਸੀਗੇ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਇਹੋ ਜਿਹੀ ਨੌਬਤ ਆਈ ਸੀ ਇੱਕ ਸਿੰਗਰ ਨੂੰ ਇਹੋ ਜਿਹੀ ਕੰਪਲੇਂਟ ਪਾਉਣ ਦੀ। ਜਿਵੇਂ ਵੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਅਸੀਂ ਤੁਹਾਨੂੰ ਲੂਪ 'ਚ ਰੱਖਾਂਗੇ ਜੀ।
ਜੀ, ਕੋਈ ਅਗਲਾ ਐਕਸ਼ਨ ਦੇ ਬਾਰੇ ਜਾਂ ਕੀ ਕੋਈ ਅਗਲੀ ਪ੍ਰੋਸੀਡਿੰਗਸ ਕੀ ਹੋਣਗੀਆਂ, ਤੁਹਾਡੇ ਵੱਲੋਂ ਵੀ ਕੋਈ ਤਿਆਰੀ ਕੀਤੀ ਗਈ ਜਾਂ ਕੋਈ ਲੀਗਲੀ ਤੌਰ ਤੇ, ਜਿਵੇਂ ਕਿ ਹੋਰ ਵੀ ਸਿੰਗਰ ਆਏ ਆ ਜਾਂ ਹੋਰ ਵੀ ਜਿਨ੍ਹਾਂ ਦੇ ਵੱਲੋਂ ਕੰਪਲੇਂਟਸ ਦਿੱਤੀਆਂ ਗਈਆਂ ਨੇ, ਜਾਂ ਕੋਈ ਸਪੈਸੀਫਿਕ ਟਿੱਪਣੀ ਵੀ ਕੀਤੀ ਹੈ ਕੋਰਟ ਨੇ, ਜੱਜ ਸਾਹਿਬ ਨੇ?
ਜੀ, ਫਿਲਹਾਲ ਤਾਂ ਕੋਈ ਟਿੱਪਣੀ ਨਹੀਂ ਕੀਤੀ ਜੀ ਮਾਨਯੋਗ ਹਾਈ ਕੋਰਟ ਨੇ। ਬਾਕੀ ਜਿਹੜੀ ਤੁਸੀਂ ਦਰਖਾਸਤਾਂ ਦੀ ਗੱਲ ਦੱਸ ਰਹੇ ਹੋ, ਜਿਵੇਂ ਜਿਵੇਂ ਸਾਨੂੰ ਕਾਪੀ ਮਿਲੂਗੀ ਜਾਂ ਸਾਡੇ ਕੋਲ ਦਰਖਾਸਤਾਂ ਆਉਣਗੀਆਂ, ਸਾਨੂੰ ਪੁੱਛਗਿੱਛ ਵਾਸਤੇ ਬੁਲਾਉਣਗੇ। ਸਾਨੂੰ ਇਸ ਦੇਸ਼ ਦੇ ਕਾਨੂੰਨ ਵਿਵਸਥਾ ਵਿੱਚ ਪੂਰਾ ਯਕੀਨ ਹੈ, ਅਸੀਂ ਉਵੇਂ ਉਵੇਂ ਜਵਾਬ ਦੇਵਾਂਗੇ। ਜੋ ਕੁਝ ਵੀ ਲੀਗਲ ਐਸ ਪਰ ਲਾਅ ਸਾਡੀ ਰੈਮੇਡੀ ਹੋਊਗੀ, ਜੋ ਕੁਝ ਵੀ ਲੀਗਲ ਰੈਮੇਡੀ ਅਸੀਂ ਅਵੇਲ ਕਰ ਸਕਦੇ ਹਾਂ, ਅਸੀਂ ਉਹ ਕਰਾਂਗੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਕਾਰਵਾਈ ਕਿਸੇ ਦੇ ਖਿਲਾਫ ਕੀਤੀ ਜਾਵੇ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਵੀ ਕੋਈ ਹੱਕ ਮਾਰਿਆ ਜਾਵੇ ਤੇ ਇਹ ਸਭ ਚੀਜ਼ ਹੈ ਜੀ।
Thank you.
ਠੀਕ ਹੈ ਜੀ।
ਤਾਂ ਪਿੰਕੀ ਧਾਲੀਵਾਲ ਹੁਣਾਂ ਦੇ ਵਕੀਲ ਸਾਡੇ ਨਾਲ ਸੀਗੇ, ਗੱਲਬਾਤ ਉਹਨਾਂ ਦੇ ਨਾਲ ਹੋਈ ਹੈ। ਤਾਂ ਮਟੌਰ ਥਾਣੇ ਚੋਂ ਰਿਲੀਜ਼ ਕਰ ਦਿੱਤਾ ਗਿਆ ਹੈ ਪਿੰਕੀ ਧਾਲੀਵਾਲ ਨੂੰ। ਪਿੰਕੀ ਧਾਲੀਵਾਲ ਪ੍ਰੋਡਿਊਸਰ ਨੇ ਔਰ ਸੁਨੰਦਾ ਸ਼ਰਮਾ ਉਹਨਾਂ ਦੇ ਵੱਲੋਂ ਐਲੀਗੇਸ਼ਨ ਲਾਏ ਗਏ ਸੀ ਪਿੰਕੀ ਧਾਲੀਵਾਲ ਹੁਣਾਂ ਦੇ ਉੱਪਰ, ਔਰ ਉਹਨਾਂ ਨੇ ਜਦੋਂ ਅਰੈਸਟ ਹੋਈ ਪਿੰਕੀ ਧਾਲੀਵਾਲ ਦੀ, ਕਿਉਂਕਿ ਪਹਿਲਾਂ ਐਲੀਗੇਸ਼ਨ ਬੜੇ ਸੀਰੀਅਸ ਸੀਗੇ ਜਿਹੜੇ ਸੁਨੰਦਾ ਸ਼ਰਮਾ ਦੇ ਵੱਲੋਂ ਲਾਏ ਗਏ ਸੀ ਕਿ ਜਿਸ ਤਰੀਕੇ ਦੇ ਨਾਲ ਮੇਰਾ ਹੱਕ ਮਾਰਿਆ ਗਿਆ, ਔਰ ਇਸ ਦੇ ਨਾਲ ਉਸ ਤੋਂ ਬਾਅਦ ਫਿਰ ਸ਼੍ਰੀ ਬਰਾੜ ਨੇ ਪੋਸਟ ਪਾਈ ਜਾਂ ਫਿਰ ਦੱਸਿਆ ਜਾ ਰਿਹਾ ਉਹਨਾਂ ਨੇ ਕੰਪਲੇਂਟ ਵੀ ਫਾਈਲ ਕੀਤੀ ਹੈ। ਇਸ ਤੋਂ ਬਾਅਦ ਫਿਰ ਕਾਕਾ ਜੋ ਸਿੰਗਰ ਨੇ ਉਹਨਾਂ ਦੇ ਵੱਲੋਂ ਜਾਂ ਕਈ ਹੋਰ ਸਿੰਗਰਸ ਦੇ ਵੱਲੋਂ ਵੀ ਟਿੱਪਣੀਆਂ ਆਈਆਂ। ਤਾਂ ਖੈਰ ਹਾਈ ਕੋਰਟ ਦੇ ਵੱਲੋਂ ਪਿੰਕੀ ਧਾਲੀਵਾਲ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਇਮੀਡੀਏਟਲੀ ਰਿਲੀਜ਼ ਕਰਨ ਦੇ ਹੁਕਮ ਸੀਗੇ ਹਾਈ ਕੋਰਟ ਦੇ ਵੱਲੋਂ, ਤਾਂ ਮਟੌਰ ਥਾਣੇ ਚੋਂ ਰਿਲੀਜ਼ ਕਰ ਦਿੱਤਾ ਗਿਆ ਹੈ ਪਿੰਕੀ ਧਾਲੀਵਾਲ ਉਹਨਾਂ ਨੂੰ। ਦੇਖਣਾ ਹੋਏਗਾ ਅਗਲੀ ਪ੍ਰੋਸੀਡਿੰਗਸ ਕੀ ਹੁੰਦੀਆਂ ਨੇ, ਕੀ ਅਗਲੀ ਕਾਰਵਾਈ ਹੁੰਦੀ ਹੈ, ਹੋਰ ਜਿਹੜੇ ਕੇਸਿਸ ਨੇ, ਹੋਰ ਕੰਪਲੇਂਟਸ ਨੇ, ਉਹਨਾਂ ਦੇ ਵਿੱਚ ਕੀ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਪਰ ਜਿਹੜਾ ਸੁਨੰਦਾ ਸ਼ਰਮਾ ਵਾਲਾ ਮਸਲਾ ਸੀਗਾ, YouTube channels ਦਾ ਮਸਲਾ ਸੀ, ਜਾਂ ਫਿਰ ਜਿਹੜਾ ਉਸਨੇ ਕਰੋੜਾਂ ਰੁਪਏ ਦਾ ਮਸਲਾ ਦੱਸਿਆ ਸੀ ਕਿ ਮੇਰੇ ਕਰੋੜਾਂ ਰੁਪਏ ਦਾ ਹਿਸਾਬ ਕਿਤਾਬ ਨਹੀਂ ਹੋਇਆ, ਮੇਰੇ ਪੈਸੇ ਬਕਾਇਆ ਨੇ, ਸੇਮ ਹੀ ਕੇਸਿਸ ਦੂਜੇ ਸਿੰਗਰਸ ਦੇ ਨੇ। ਪਰ ਫਿਲਹਾਲ ਪਿੰਕੀ ਧਾਲੀਵਾਲ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ ਔਰ ਪਿੰਕੀ ਧਾਲੀਵਾਲ ਨੂੰ ਮਟੌਰ ਥਾਣੇ ਚੋਂ ਰਿਲੀਜ਼ ਕਰ ਦਿੱਤਾ ਗਿਆ। ਕੈਮਰਾ ਪਰਸਨ ਦਲਜੀਤ ਦੇ ਨਾਲ ਵਿਕਰਮ ਸਿੰਘ, pro Punjab TV, Mohali.